ਕੀਤੀ ਜਾਂਦੀ ਹੈ, ਕਿਉਂ ਹੀਟ ਹੋ ਕੇ ਉਹ ਨਰਮ ਹੋ ਜਾਂਦਾ। ਫਿਰ ਅਸੀਂ ਉਹ ਇੱਕ ਸਾਫਾ ਪਾ ਕੇ ਤੇ ਉਹਨੂੰ ਥੋੜ੍ਹਾ ਝਟਕਾ ਦਿੰਦੇ ਹਾਂ। ਉਹਦੇ ਨਾਲ ਰੀੜ੍ਹ ਦੀ ਜਿਹੜੀ ਦਰਦ ਆਪਣੇ ਅ, ਸ- ਉਤ- ਉਤਲੀ ਸਰਵਾਈਕਲ ਦੀ ਦਰਦ ਆ, ਉਹ ਬਿਲਕੁਲ ਸਹੀ ਹੋ ਜਾਂਦੀ ਹੈ। ਔਰ ਥੋੜ੍ਹਾ ਜ਼ਿਆਦਾ ਝਟਕਾ ਦੇਣ ਨਾਲ, ਉਹ ਥੋੜ੍ਹਾ ਜਿਹਾ ਉੱਪਰ ਨੂੰ ਉਠਾਲ ਕੇ ਜ਼ਿਆਦਾ ਝਟਕਾ ਦੇਣ ਨਾਲ ਉਹਦੀ ਸਲਿੱਪ ਡਿਸਕ ਜਿਹੜੀ ਆ, ਉਹ ਵੀ ਟਿਕਾਣੇ ਚਲੇ ਜਾਂਦੀ ਹੈ। ਤੇ ਇਸ ਕਰਕੇ ਉਹ ਜ਼ਿਆਦਾ ਨੀਵੇਂ ਰਹਿਣ ਦੇ ਨਾਲ ਵੀ ਸਰਵਾਈਕਲ ਦੀ ਪ੍ਰੋਬਲਮ ਆਈ ਹੈ। ਉਹਦੇ ਨਾਲ ਸਿਰ ਨੂੰ ਵੀ ਦਰਦ ਜਾਣੀ ਹੈ ਉੱਪਰ ਨੂੰ, ਔਰ ਮੋਢੇ ਨੂੰ ਵੀ ਜਾਣੀ ਆ, ਤੇ ਸਰੀਰ ਦੇ ਮਗਰਲੇ ਪਾਸੇ ਉਹ ਫਰਾਂ ਦੇ ਵਿੱਚ ਵੀ ਦਰਦ ਰਹੇਗੀ ਲਗਾਤਾਰ, ਜਿੰਨੀ ਦੇਰ ਉਹ ਸਹੀ ਨਹੀਂ ਹੋਵੇਗਾ।
ਸੋ ਡਾਕਟਰ ਸਾਹਿਬ, ਤੁਸੀਂ ਇਹ ਜਿਹੜੀਆਂ ਸਲਿੱਪ ਡਿਸਕ ਜਾਂ ਰੀੜ੍ਹ ਦੀ ਹੱਡੀ ਆ, ਤੁਸੀਂ ਇਲਾਜ ਕਰਦੇ ਹੋ, ਇਹ ਤੁਸੀਂ ਇਹਦਾ ਮਤਲਬ ਕਿ ਦੇਸੀ ਟੋਟਕੇ ਦਾ ਇਲਾਜ ਵੀ ਕਰਦੇ ਹੋ ਕਿ ਜਾਂ ਇਸ ਦੇ ਨਾਲ ਮਰੀਜ਼ ਨੂੰ ਦਵਾਈ ਵੀ ਖਾਣੀ ਪੈਂਦੀ ਆ?
ਨਹੀਂ, ਦਵਾਈ ਦੀ ਜ਼ਿਆਦਾ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਪਹਿਲਾਂ। ਸੋ ਅੱਜ ਅਸੀਂ ਫੇਰ ਬੇਗੋਵਾਲ ਦੇ ਵਿਖੇ ਗੁਰੂ ਤੇਗ ਬਹਾਦਰ ਕਲੀਨਿਕ ਵਿਖੇ ਪਹੁੰਚੇ ਹਾਂ, ਜਿੱਥੇ ਅਸੀਂ ਪਹਿਲਾਂ ਵੀ ਕਈ ਵੀਡੀਓ ਤੁਹਾਡੇ ਨਾਲ ਜਿਹੜੀ ਸ਼ੇਅਰ ਕਰ ਚੁੱਕੇ ਹਾਂ ਵੱਖ-ਵੱਖ ਬਿਮਾਰੀਆਂ ਦੇ ਨਾਲ ਸੰਬੰਧਿਤ। ਹਾਲ ਹੀ ਇੱਕ ਪਿੱਛੇ ਜੇ ਇੱਕ ਵੀਡੀਓ ਅਸੀਂ ਜਿਹੜੀ ਆ ਜੋੜਾਂ ਦੇ ਦਰਦ ਤੇ ਜਿਹੜੀ ਪਾਈ ਸੀ। ਸੋ ਸਾਨੂੰ ਲਗਾਤਾਰ ਕਮੈਂਟ ਆਏ ਕਿ ਕੁਝ ਹੋਰ ਜਿਹੜੀ ਉਹਨਾਂ ਦੇ ਨਾਲ ਜਾਣਕਾਰੀ ਜਿਹੜੀ ਉਹਨਾਂ ਤੋਂ ਹਾਸਲ ਕੀਤੀ ਜਾਵੇ ਜਾਂ ਗੱਲਬਾਤ ਕੀਤੀ ਜਾਵੇ। ਸੋ ਅੱਜ ਅਸੀਂ ਫੇਰ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਵੈਦ ਡਾਕਟਰ ਹਰਜੀਤ ਸਿੰਘ ਜੀ। ਸੋ ਪਹਿਲਾਂ ਅਸੀਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਡਾਕਟਰ ਹਰਜੀਤ ਸਿੰਘ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
ਸਾਰੇ ਦਰਸ਼ਕਾਂ ਦਾ ਧੰਨਵਾਦ ਜੀ।
ਸੋ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਆਪਾਂ ਜਿਹੜੀ ਰੀੜ੍ਹ ਦੀ ਹੱਡੀ ਦੀ ਜਿਹੜੀ ਆ ਵੱਖ-ਵੱਖ ਜੋੜਾਂ ਦੀ ਜਿਹੜੀ ਵੀਡੀਓ ਇੱਕ ਪਾਈ ਸੀ, ਜੋ ਬਹੁਤ ਵਾਇਰਲ ਹੋਈ। ਸੋ ਲਗਾਤਾਰ ਸਾਨੂੰ ਕਮੈਂਟ ਵੀ ਆਏ, ਸੋ ਮਤਲਬ ਗੱਲਬਾਤ ਕਰਨ ਦਾ ਸਾਨੂੰ ਮੌਕਾ ਮਿਲਿਆ। ਸੋ ਅਸੀਂ ਗੱਲ ਕਰਦੇ ਹਾਂ ਕਿ ਵੀ ਅੱਜ ਜਿਹੜੀ ਅਸੀਂ ਕਿਸ ਵਿਸ਼ੇ ਤੇ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ, ਕਿਉਂਕਿ ਜੋੜਾਂ ਦੇ ਦਰਦਾਂ ਦੇ ਜਿਹੜੇ ਮਰੀਜ਼ ਨੇ ਉਹ ਲਗਾਤਾਰ ਉਹਨਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ, ਹੁੰਦਾ ਹੀ ਪਿਆ ਹੈ, ਤੇ ਉਹ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਹੱਡੀਆਂ ਦੇ ਜਿਵੇਂ ਜੋੜਾਂ ਦੇ ਵਿੱਚ ਗੈਪ ਪੈ ਜਾਣਾ ਜਾਂ ਕੋਈ ਡਿਸਕ ਸਲਿੱਪ ਹੋ ਜਾਣੀ ਰੀੜ੍ਹ ਦੀ ਹੱਡੀ ਦੀ, ਉਹਨੂੰ ਚੱਕਿਆ ਜਾਂਦਾ ਬੜੇ ਵਧੀਆ ਤਰੀਕੇ ਦੇ ਨਾਲ, ਆਧੁਨਿਕ ਤਰੀਕੇ ਦੇ ਨਾਲ ਚੁੱਕਿਆ ਜਾਂਦਾ, ਬਿਲਕੁਲ ਸਹੀ ਹੋ ਜਾਂਦਾ ਵਾ। ਉਹਦੇ ਬਾਅਦ ਦੇ ਵਿੱਚ ਨੰਬਰ ਦੋ ਸਾਈਟਕਾ ਦੀ ਪੇਨ ਬਹੁਤ ਅੱਜਕੱਲ੍ਹ ਚੱਲੀ ਹੈ, ਜੋ ਕਿ ਰੀੜ੍ਹ ਦੀ ਹੱਡੀ ਤੋਂ ਲੈ ਕੇ ਇਹਦੇ ਪੈਰ ਦੀ ਉਂਗਲੀ ਤੱਕ ਜਾਂਦੀ ਹੈ, ਉਹ ਵੀ ਬਿਲਕੁਲ ਸਹੀ ਹੋ ਜਾਏਗੀ। ਤੇ ਬਾਕੀ ਸਰਵਾਈਕਲ, ਉਹ ਤੇ ਅੱਜ ਕੱਲ੍ਹ ਹਰ ਇੱਕ ਦੇ ਵਿੱਚ ਵੇਖਣ ਨੂੰ ਆਇਆ, ਜਿਹਦੇ ਨਾਲ ਕਿ ਧੌਣ ਦਾ ਮਣਕਾ ਜਿਹੜਾ ਨਾ ਪਿੱਛੋਂ ਉੱਭਰ ਜਾਂਦਾ ਵਾ, ਉਹਦੇ ਨਾਲ ਨਾੜਾਂ ਨੂੰ ਖਿੱਚ ਪੈ ਜਾਂਦੀ ਆ ਤੇ ਮੋਢਿਆਂ ਤੱਕ ਦਰਦ ਆਉਂਦੀ ਆ, ਤੇ ਉਹ ਉਸ ਤੋਂ ਬਹੁਤ ਦੁਖੀ ਹੋ ਜਾਂਦੇ ਆ। ਉਹਨੂੰ ਵੀ ਬਿਲਕੁਲ ਹੀ ਪੱਕੇ ਤਰੀਕੇ ਨਾਲ ਠੀਕ ਕੀਤਾ ਜਾਂਦਾ ਵਾ, ਔਰ ਕੋਈ ਉਹਦੇ ਵਿੱਚ ਦਵਾਈ ਦੀ ਲੋੜ ਨਹੀਂ ਪੈਂਦੀ। ਸਿਰਫ ਕੋਈ ਜ਼ਿਆਦਾ ਪੇਸ਼ੈਂਟ ਜ਼ਿਆਦਾ ਵੀਕ ਆ ਤੇ ਉਹਦੇ ਵਾਸਤੇ ਕੈਲਸ਼ੀਅਮ ਵਗੈਰਾ ਜਾਂ ਵਿਟਾਮਿਨ ਡੀ ਦੀ ਯੂਜ਼ ਕੀਤਾ ਜਾਂਦਾ ਵਾ, ਹੋਰ ਜ਼ਿਆਦਾ ਦ- ਲੋੜ ਨਹੀਂ ਪੈਂਦੀ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਡਿਸਕ ਦਾ ਸਲਿੱਪ ਹੋ ਜਾਣਾ, ਇਹ ਡਿਸਕ ਜਿਹੜੀ ਕੀ ਚੀਜ਼ ਹੈ ਤੇ ਇਹ ਸਲਿੱਪ ਕਿਵੇਂ ਹੁੰਦੀ ਹੈ ਤੇ ਤੁਸੀਂ ਇਸ ਦਾ ਜਿਹੜਾ ਇਲਾਜ ਆ ਕਿਸ ਤਰ੍ਹਾਂ ਕਰਦੇ ਆ?
ਡਿਸਕ ਰੀੜ੍ਹ ਦੀ ਹੱਡੀ ਦੇ ਵਿੱਚ ਇੱਕ ਮਣਕੇ ਹੁੰਦੇ ਆ, ਉਹ ਕਿਸੇ ਵੀ ਕਾਰਨ ਜਾਂ ਭਾਰੀ ਵਜਨ ਲੈਣ ਨਾਲ ਜਾਂ ਬੰਦਾ ਕਿਤੇ ਡਿੱਗ ਪੈਂਦਾ ਵਾ ਜਾਂ ਕੋਈ ਸਲਿੱਪ ਹੋ ਜਾਂਦੀ, ਉਹਦੇ ਅੰਦਰ ਖੁਸ਼ਕੀ ਹੋ ਜਾਂਦੀ ਹੈ, ਚਿਕਨਾਹਟ ਵਗੈਰਾ ਨਹੀਂ ਰਹਿੰਦੀ, ਉਹ ਜ਼ਿਆਦਾ ਜ਼ੋਰ ਲੱਗਣ ਨਾਲ ਇੱਕ ਅੱਧਾ ਮਣਕਾ ਹੇਠਾਂ ਉੱਤੇ ਹੋ ਜਾਂਦਾ, ਜਿਹਨੂੰ ਆਪਾਂ ਡਿਸਕ ਕਹਿੰਦੇ ਆ। ਉਹ ਫਿਰ ਉਹਦੇ ਲਗਾਤਾਰ ਲੱਕ ਦੇ ਵਿੱਚ ਦਰਦ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਨਾੜਾਂ ਜਿਹੜੀਆਂ ਦੱਬ ਹੋ ਜਾਂਦੀਆਂ ਨੇ ਤੇ ਉਹਦੇ ਲਗਾਤਾਰ ਪੇਨ ਰਹਿਣੀ ਸ਼ੁਰੂ ਹੋ ਜਾਂਦੀ ਹੈ।
ਸੋ ਅ, ਡਾਕਟਰ ਸਾਹਿਬ, ਮੈਂ ਅ, ਆਇਆ ਸੀ, ਵੇਖ ਰਿਹਾ ਕਿ ਤੁਸੀਂ ਅ, ਮਰੀਜ਼ ਦੀ ਰੀੜ੍ਹ ਦੀ ਹੱਡੀ ਦਾ ਉਹਨੂੰ ਦਬਾ ਕੇ ਕੁਛ ਲੱਭ ਰਹੇ ਸੀ, ਉਹ ਕੀ ਚੀਜ਼ ਕਰ ਰਹੇ, ਕਿੱਦਾਂ ਦਾ ਇਲਾਜ ਹੈਗਾ?
ਉਹ ਦੇਖੋ ਜੀ, ਮੈਂ ਦੇਖ ਰਿਹਾ ਸੀਗਾ ਕਿ ਇਹਦਾ ਕਿੰਨਵਾਂ ਮਣਕਾ ਡਾਊਨ ਆ। ਇਹ ਪੇਸ਼ੈਂਟ ਦਾ ਐਲ ਫਾਈਵ ਤੇ ਐਲ ਫੋਰ ਉਹਦਾ ਨੁਕਸ ਸੀਗਾ, ਉਹ ਉਹਦੇ ਉਹ ਮੁਤਾਬਕ ਉਹਦਾ ਟ੍ਰੀਟਮੈਂਟ ਕੀਤਾ ਗਿਆ ਵਾ। ਇਸ ਟਾਈਮ ਉਹ ਬਿਲਕੁਲ ਸਹੀ ਚੱਲੇਗਾ ਜੀ।
ਡਾਕਟਰ ਸਾਹਿਬ, ਅਕਸਰ ਵੇਖਣ ਚ ਆਇਆ ਕਿ ਜਦੋਂ ਕੋਈ ਜੋੜਾਂ ਦੀ ਦਰਦ ਹੁੰਦੀ ਜਾਂ ਰੀੜ੍ਹ ਦੀ ਹੱਡੀ ਦੀ, ਤੇ ਉਸ ਦਾ ਪਹਿਲਾਂ ਐਕਸਰਾ ਕਰਵਾਇਆ ਜਾਂਦਾ, ਕਿ ਤੁਸੀਂ ਐਕਸਰੇ ਤੋਂ ਬਿਨਾਂ ਹੀ ਜਿਹੜੇ ਉਹ ਨਬਜ ਵੇਖ ਕੇ ਜਾਂ ਆਪਾਂ ਕਹੇ ਵੀ ਹੱਥ ਲਾ ਕੇ ਦੇਖ ਦੇਖ ਲੈਂਦੇ ਹੋ?
ਹਾਂਜੀ, ਵੈਸੇ ਤਾਂ ਪੇਸ਼ੈਂਟ ਨੂੰ ਕਿਹਾ ਜਾਂਦਾ ਕਿ ਜਿੰਨੀਆਂ ਵੀ ਆਪਣੀਆਂ ਕੋਈ ਰਿਪੋਰਟਾਂ, ਕੋਈ ਐਮ ਆਰ ਆਈ ਆ ਜਾਂ ਕੋਈ ਐਕਸ-ਰੇ ਵਗੈਰਾ, ਉਹਦੇ ਤੋਂ ਕਲੀਅਰ ਪਤਾ ਲੱਗ ਜਾਂਦਾ। ਜੇ ਨਹੀਂ ਵੀ ਕੋਲ ਹੈਗੀਆਂ ਤੇ ਅਸੀਂ ਵੈਸੇ ਟੋਹ ਕੇ ਦੇਖ ਲਈਦਾ ਕਿ ਕਿੰਨਵਾਂ ਮਣਕਾ ਇਹਦਾ, ਐਲ ਫਾਈਵ ਜਾਂ ਐਲ ਫੋਰ ਜਾਂ ਐਸ ਵਨ, ਜਿਹੜਾ ਵੀ ਡਾਊਨ ਆ ਉਹ ਦੇਖ ਲਈਦਾ ਇਸੇ ਤਰ੍ਹਾਂ ਹੀ, ਤੇ ਉਸੇ ਨੂੰ ਹੀ ਫਿਰ ਚੁੱਕਿਆ ਜਾਂਦਾ ਵਾ।
ਸੋ ਡਾਕਟਰ ਸਾਹਿਬ, ਗੱਲ ਕਰਦੇ ਹਾਂ ਸਾਈਟਿਕਾ ਦੀ, ਇਹ ਕਿਵੇਂ ਜਿੱਦਾਂ ਇਹ ਅ, ਦਰਦ ਇਹਦੀ ਸ਼ੁਰੂ ਹੁੰਦੀ ਆ, ਇਹਦਾ ਇਲਾਜ ਕੀ ਹੈਗਾ ਤੁਹਾਡੇ ਕੋਲ?
ਸਾਈਟਿਕਾ ਵੀ ਉਹੀ, ਜਦੋਂ ਰੀਹ ਦੀ ਦਰਦ ਜਦੋਂ ਪੰਜਾਬੀ ਚ ਕਹਿ ਦਿੰਦੇ ਆਪਾਂ, ਉਹ ਪਿੱਛੋਂ ਡਿਸਕ ਸਲਿੱਪ ਹੋਣ ਨਾਲ ਨਾੜ ਦਬ ਜਾਂਦੀ ਆ ਔਰ ਬੈਕ ਤੋਂ ਲੈ ਕੇ ਸਾਈਡ ਨੂੰ ਚੂਲੇ ਵੱਲ ਨੂੰ ਆ ਕੇ ਤੇ ਪੈਰ ਦੀ ਉਂਗਲ ਤੱਕ ਦਰਦ ਜਾਂਦੀ ਆ, ਕਿਉਂਕਿ ਉਹ ਨਾੜਾਂ ਦਬ ਜਾਂਦੀਆਂ ਨੇ ਤੇ ਬਲੌਕੇਜ ਹੋ ਕੇ ਚੱਲਦੀ ਆ ਲਗਾਤਾਰ, ਉਹਦੇ ਫਿਰ ਦਰਦ ਹੁੰਦੀ ਰਹਿੰਦੀ ਆ ਪੈਰਾਂ ਤੱਕ। ਉਹ ਜਿੰਨੀ ਦੇਰ ਉਹ ਸਲਿੱਪ ਡਿਸਕ ਜਿਹੜੀ ਆ ਤਾਂ ਉੱਪਰ ਨਹੀਂ ਆਵੇਗੀ, ਉਨੀ ਦੇਰ ਉਹਦੇ ਉਹ ਦਰਦ ਨਹੀਂ ਜਾਏਗੀ। ਉਹ ਵੀ ਰੈਗੂਲਰ ਬਿਲਕੁਲ ਸਹੀ ਹੋ ਜਾਏਗੀ।
ਸੋ ਡਾਕਟਰ ਸਾਹਿਬ, ਇੱਕ ਮੈਂ ਫਿਰ ਵੇਖ ਮੈਂ ਦੇਖ ਰਿਹਾ ਤੁਸੀਂ ਕਿਸੇ ਮਰੀਜ਼ ਨੂੰ ਲੰਮੇ ਪਾ ਕੇ ਉਸਦੇ ਗਲ ਵਿੱਚ ਜਿਹੜੀ ਉਹ ਪਾ ਰਹੇ ਚੁੰਨੀ ਜੀ, ਸਾਫਾ ਜਿਹਾ ਪਾ ਰਹੇ, ਉਹ ਕਿਸ ਚੀਜ਼ ਦਾ ਇਲਾਜ ਕਰਦੇ ਪਏ ਤੁਸੀਂ?
ਉਹ ਦੇਖੋ ਜੀ, ਉਹਦੇ ਨਾਲ ਸਰਵਾਈਕਲ, ਇਹ ਜਿਹੜਾ ਧੌਣ ਦੇ ਪਿੱਛੇ ਇੱਕ ਮਣਕਾ ਉੱਭਰ ਜਾਂਦਾ ਵਾ, ਥੋੜਾ ਜਿਹਾ ਉੱਪਰ ਹੋ ਜਾਂਦਾ ਵਾ, ਉਹ ਉਹਦੇ ਨਾਲ ਉਹਨੂੰ ਇੱਕ ਝਟਕਾ ਦੇ ਕੇ ਤੇ ਮਣਕੇ ਨੂੰ ਨੀਵਾਂ ਕੀਤਾ ਜਾਂਦਾ ਵਾ। ਪਹਿਲਾਂ ਉਹਦੀ ਚੰਗੇ ਤਰੀਕੇ ਦੇ ਨਾਲ ਵਧੀਆ ਇੱਕ ਤੇਲ ਬਣਾਇਆ ਗਿਆ ਵਾ, ਉਹਦੇ ਨਾਲ ਉਹਦੀ ਮਾਲਿਸ਼ ਕੀਤੀ ਜਾਂਦੀ ਹੈ, ਕਿਉਂ ਹੀਟ ਹੋ ਕੇ ਉਹ ਨਰਮ ਹੋ ਜਾਂਦਾ। ਫਿਰ ਅਸੀਂ ਉਹ ਇੱਕ ਸਾਫਾ ਪਾ ਕੇ ਤੇ ਉਹਨੂੰ ਥੋੜਾ ਝਟਕਾ ਦਿੰਨੇ ਆ, ਉਹਦੇ ਨਾਲ ਰੀਹ ਦੀ ਜਿਹੜੀ ਦਰਦ ਆਪਣੇ ਅਹ, ਸ- ਉਤ- ਉਤਲੀ ਸਰਵਾਈਕਲ ਦੀ ਦਰਦ ਆ, ਉਹ ਬਿਲਕੁਲ ਸਹੀ ਹੋ ਜਾਂਦੀ ਹੈ। ਔਰ ਥੋੜਾ ਜ਼ਿਆਦਾ ਝਟਕਾ ਦੇਣ ਨਾਲ, ਉਹ ਥੋੜਾ ਜਿਹਾ ਉੱਪਰ ਨੂੰ ਉਠਾਲ ਕੇ ਜ਼ਿਆਦਾ ਝਟਕਾ ਦੇਣ ਨਾਲ ਉਹਦੀ ਸਲਿੱਪ ਡਿਸਕ ਜਿਹੜੀ ਆ ਉਹ ਵੀ ਟਿਕਾਣੇ ਚਲੇ ਜਾਂਦੀ ਆ।
ਸੋ ਡਾਕਟਰ ਸਾਹਿਬ, ਇਹ ਵੇਖਣ ਚ ਆਇਆ ਵੀ ਅੱਜ ਕੱਲ੍ਹ ਜਿਹੜੀ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਆ, ਅ, ਬੱਚੇ ਤੋਂ ਲੈ ਕੇ ਹਰੇਕ ਤੱਕ ਜਿਹੜੀ ਵੇਖਣ ਨੂੰ ਮਿਲੀ, ਕਾਰਨ ਕੀ ਹੈ ਜਿਹੜਾ ਸਰਵਾਈਕਲ ਜਿਹੜਾ ਇਹ ਜਿਹੜੀ ਅ, ਬਿਮਾਰੀ ਜਿਹੜੀ ਲੱਗ ਜਾਂਦੀ ਹੈ?
ਇਹ ਦੇਖੋ ਜੀ, ਅੱਜ ਕੱਲ੍ਹ ਆਪਣੇ ਖਾਣ ਪਾਣ ਤੇ ਡਿਪੈਂਡ ਆ, ਕਿਉਂਕਿ ਆਪਾਂ ਬਜ਼ਾਰੀ ਫਾਸਟ ਫੂਡ ਖਾਣ ਲੱਗ ਪਏ ਆ।
ਤੇ ਚਿਕਨਾਹਟ ਆਪਣੇ ਜੋੜਾਂ 'ਚ ਨਹੀਂ ਰਹਿ ਗਈ, ਕੋਈ ਨਾੜਾਂ ਜਿਹੜੀਆਂ ਉਹ ਵੀ ਖੁਸ਼ਕ ਹੋ ਜਾਂਦੀਆਂ ਨੇ ਤੇ ਚਿਕਨਾਹਟ ਬਿਲਕੁਲ ਨਾ ਹੋਣ ਕਾਰਨ ਉਹ ਆਪਣੇ ਰੀੜ੍ਹ ਦਾ ਮਣਕਾ ਜਿਹੜਾ ਸਲਿੱਪ ਹੋ ਜਾਂਦਾ, ਜਿਹੜਾ ਉੱਤੇ ਧੌਣ ਦੇ ਮਗਰਲੇ ਪਾਸੇ ਹੁੰਦਾ ਵਾ, ਤੇ ਉਹਦੇ ਨਾਲ ਨਾੜਾਂ ਦਬ ਜਾਂਦੀਆਂ ਤੇ ਦਰਦ ਬਾਹਾਂ ਨੂੰ ਆਉਣੀ ਸ਼ੁਰੂ ਹੋ ਜਾਂਦੀ ਆ ਤੇ ਇਸ ਕਰਕੇ ਉਹਦੀ ਪ੍ਰੋਬਲਮ ਆ ਜਾਂਦੀ ਆ।
ਅਕਸਰ ਦੇਖਣ ਚ ਆਇਆ ਕਿ ਵੀ ਜਿਹੜੇ ਬੱਚੇ ਪੜ੍ਹਾਈ ਕਰਦੇ ਨੇ ਲਗਾਤਾਰ ਇੱਕ ਨੀਵਾਂ ਹੋ ਕੇ, ਤੇ ਉਹਨਾਂ ਦੇ ਵਿੱਚ ਵੀ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਪ੍ਰੋਬਲਮ, ਤੇ ਇਸ ਨੂੰ ਆਪਾਂ ਕਿੱਦਾਂ ਸਹੀ ਕਰ ਸਕਦੇ ਹਾਂ?
ਉਹ ਦੇਖੋ ਜੀ, ਜਿੰਨਾ ਆਪਾਂ ਨੀਵਾਂ ਝੁੱਕ ਕੇ ਕੰਮ ਕਰਾਂਗੇ ਉਹਦੇ ਨਾਲ ਪ੍ਰੋਬਲਮ ਤੇ ਆਏਗੀ, ਕਿਉਂਕਿ ਉਹਦੇ ਲਈ ਬੱਚੇ ਨੂੰ ਕੋਈ ਜ਼ਿਆਦਾ ਤੰਦਰੁਸਤ ਰਹਿਣ ਲਈ ਕੋਈ ਖੁਰਾਕ ਚਾਹੀਦੀ ਹੈ, ਦੁੱਧ ਦਹੀਂ ਦੀ ਜ਼ਰੂਰਤ ਆ। ਅੱਜ ਕੱਲ੍ਹ ਖੁਰਾਕ ਮਿਲਦੀ ਹੈ ਸਿਰਫ ਖੁਸ਼ਕ ਔਰ ਸਪਰੇਆਂ ਵਾਲਾ ਖਾਣਾ ਮਿਲ ਰਿਹਾ ਤੇ ਸਰੀਰ ਦੇ ਵਿੱਚ ਚਿਕਨਾਹਟ ਨਹੀਂ ਆ ਰਹੀ, ਤੇ ਇਸ ਕਰਕੇ ਉਹ ਜ਼ਿਆਦਾ ਨੀਵੇਂ ਰਹਿਣ ਦੇ ਨਾਲ ਵੀ ਸਰਵਾਈਕਲ ਦੀ ਪ੍ਰੋਬਲਮ ਆਈ ਹੈ। ਉਹਦੇ ਨਾਲ ਸਿਰ ਨੂੰ ਵੀ ਦਰਦ ਜਾਣੀ ਹੈ ਉੱਪਰ ਨੂੰ ਔਰ ਮੋਢੇ ਨੂੰ ਵੀ ਜਾਣੀ ਹੈ ਤੇ ਸਰੀਰ ਦੇ ਮਗਰਲੇ ਪਾਸੇ ਉਹ ਫਰਾਂ ਦੇ ਵਿੱਚ ਵੀ ਦਰਦ ਰਹੇਗੀ ਲਗਾਤਾਰ ਜਿੰਨੀ ਦੇਰ ਉਹ ਸਹੀ ਨਹੀਂ ਹੋਵੇਗਾ।
ਸੋ ਡਾਕਟਰ ਸਾਹਿਬ, ਤੁਸੀਂ ਇਹ ਜਿਹੜੀਆਂ ਸਲਿੱਪ ਡਿਸਕ ਜਾਂ ਰੀੜ੍ਹ ਦੀ ਹੱਡੀ ਆ, ਤੁਸੀਂ ਇਲਾਜ ਕਰਦੇ ਹੋ, ਇਹ ਤੁਸੀਂ ਇਹਦਾ ਮਤਲਬ ਕਿ ਦੇਸੀ ਟੋਟਕੇ ਦਾ ਇਲਾਜ ਵੀ ਕਰਦੇ ਹੋ ਕਿ ਜਾਂ ਇਸ ਦੇ ਨਾਲ ਮਰੀਜ਼ ਨੂੰ ਦਵਾਈ ਵੀ ਖਾਣੀ ਪੈਂਦੀ ਆ?
ਨਹੀਂ, ਦਵਾਈ ਦੀ ਜ਼ਿਆਦਾ ਲੋੜ ਨਹੀਂ ਪੈਂਦੀ, ਕਿਉਂਕਿ ਜੇ ਕੋਈ ਜ਼ਿਆਦਾ ਪੇਸ਼ੈਂਟ ਵੀਕ ਆ ਉਹਨੂੰ ਸਿਰਫ ਵਿਟਾਮਿਨ ਡੀ ਐਂਡ ਕੈਲਸ਼ੀਅਮ ਦੋ ਚੀਜ਼ਾਂ ਹੀ ਦਿੱਤੀਆਂ ਜਾਂਦੀਆਂ ਵਾ, ਕਿਉਂਕਿ ਜ਼ਿਆਦਾ ਵੀਕ ਜਿਹੜਾ, ਕਿਉਂਕਿ ਉਹ ਹੱਡੀ ਜਿਹੜੀ ਖੁਸ਼ਕ ਆ ਉਹ ਅੱਗੇ ਪਿੱਛੇ ਹੋ ਜਾਂਦੀ ਆ ਤੇ ਉੱਥੇ ਹੀ ਫਸ ਜਾਂਦੀ ਆ ਜਿੰਨੀ ਦੇਰ ਉਹਦੇ 'ਚ ਚਿਕਨਾਹਟ ਨਹੀਂ ਹੈਗੀ। ਜੇ ਚਿਕਨਾਹਟ ਹੈਗੀ ਆ ਤਾਂ ਉਹ ਜੰਪ ਲੈ ਕੇ ਆਪਣੀ ਜਗ੍ਹਾ ਤੇ ਫੇਰ ਆ ਜਾਏਗੀ, ਤੇ ਜੇ ਚਿਕਨਾਹਟ ਨਹੀਂ ਤੇ ਉਹ ਅੱਗੇ ਪਿੱਛੇ ਹੋ ਗਈ ਆ ਤੇ ਉਹਨੇ ਉੱਥੇ ਅੜੀ ਰਹਿਣਾ ਵਾ। ਇਸ ਕਰਕੇ ਤਰਲ ਖੁਰਾਕ ਜਿਹੜੀ ਆ ਉਹ ਜ਼ਿਆਦਾ ਜ਼ਰੂਰੀ ਹੈ, ਜਿਵੇਂ ਦੇਸੀ ਘਿਓ, ਦੁੱਧ, ਦਹੀਂ। ਜਿਵੇਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ, ਕਿਸੇ ਨੂੰ ਕੋਈ ਰੀਹ ਦੀ ਦਰਦ ਨਹੀਂ ਸੀ ਕਦੀ ਹੋਈ, ਕੋਈ ਸਲਿੱਪ ਡਿਸਕ ਨਹੀਂ ਹੋਈ, ਕਿਉਂਕਿ ਉਹਦਾ ਖਾਣਾ ਵਧੀਆ ਹੁੰਦਾ ਸੀਗਾ। ਇਸ ਕਰਕੇ ਬਜ਼ਾਰੀ ਫਾਸਟ ਫੂਡ ਵਗੈਰਾ ਜਿਹੜਾ ਉਹਨੂੰ ਖਾਣਾ ਬੰਦ ਕਰੋ ਤੇ ਆਪਣਾ ਘਰ ਦਾ ਬਣਾਇਆ ਵਧੀਆ ਖਾਣਾ ਖਾਓ।
ਸੋ ਡਾਕਟਰ ਸਾਹਿਬ, ਤੁਸੀਂ ਖਾਣ ਪੀਣ ਦੀ ਗੱਲ ਕੀਤੀ, ਅ- ਦੇਖਿਆ ਜਾਂਦਾ ਕਿ ਅਕਸਰ ਡਾਕਟਰ ਜਿਹੜੇ ਨੇ ਉਹ ਦੇਸੀ ਘਿਓ ਖਾਣ ਨੂੰ ਮਨਾ ਕਰ ਦਿੰਦੇ ਜਾਂ ਹੋਰ ਜਿਹੜੀਆਂ ਸਾਨੂੰ ਤਾਕਤ ਦਿੰਦੀਆਂ ਸੀ ਚੀਜ਼ਾਂ ਉਹ ਅੱਜ ਕੱਲ੍ਹ ਮਨਾ ਕਰ ਦਿੰਦੇ ਨੇ। ਸੋ ਦੇਖਿਆ ਜਾਵੇ ਕਿ ਪਹਿਲਾਂ ਜਿਹੜੀਆਂ ਇਹੋ ਹੀ ਉਹਨਾਂ ਦੀਆਂ ਖੁਰਾਕਾਂ ਸਨ, ਤੇ ਉਹ ਕੀ ਕਾਰਨ ਹੈ ਕਿ ਜਿਹੜੇ ਅੱਜ ਕੱਲ੍ਹ ਡਾਕਟਰ ਜਿਹੜੇ ਦੇਸੀ ਘਿਓ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਖਾਣ ਨੂੰ ਮਨਾ ਕਰ ਦਿੰਦੇ ਕਿ ਜਿਹੜਾ ਉਹਨਾਂ ਦਾ ਜਿਹੜਾ ਵਾ ਸਰੀਰ ਆ, ਬਿਮਾਰੀ ਆ, ਕੰਟਰੋਲ 'ਚ ਰਵੇ?
ਉਹ ਦੇਖੋ ਜੀ, ਅੱਜ ਕੱਲ੍ਹ ਵਰਜਿਸ਼ ਹੈ ਨਹੀਂ ਗੀ। ਵਰਜਿਸ਼ ਨਾ ਹੋਣ ਕਾਰਨ ਇਹਦੇ ਨਾਲ ਚਰਬੀ ਜੰਮ ਜਾਂਦੀ ਆ, ਜਿਹਦੇ ਨਾਲ ਹਾਰਟ ਦੀ ਬਲੋਕੇਜ ਆ ਜਾਂਦੀ ਆ। ਬਿਲਕੁਲ ਬਰੀਕ ਧਾਗੇ ਵਰਗੀਆਂ ਨਾੜਾਂ ਜਿਹੜੀਆਂ ਉਹਦੇ ਚੋਂ ਬਲੱਡ ਸੰਘਣਾ ਨਹੀਂ ਲੰਘਦਾ, ਜਿਹਨੂੰ ਆਪਾਂ ਕੋਲੈਸਟਰੋਲ ਕਹਿ ਦਿੰਦੇ ਆ, ਉਹ ਖੂਨ ਸੰਘਣਾ ਹੋ ਜਾਂਦਾ ਵਾ। ਇਹਦੇ ਨਾਲ ਨਾਲ ਵਰਜਿਸ਼ ਵੀ ਬਹੁਤ ਜ਼ਰੂਰੀ ਆ। ਔਰ ਜਿੰਨਾ ਭਰਾਵਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਉਹ ਦੇਸੀ ਘਿਓ ਨਾ ਲੈਣ, ਉਹ ਮੱਖਣ ਲੈ ਲੈਣ। ਮੱਖਣ ਠੰਡਾ ਹੁੰਦਾ, ਉਹਦੇ ਨਾਲ ਬਲੱਡ ਪ੍ਰੈਸ਼ਰ ਨਹੀਂ ਵੱਧਦਾ। ਉਹ ਜਿਸ ਤਰ੍ਹਾਂ ਦਾ ਪੇਸ਼ੈਂਟ ਆ ਉਹਨੂੰ ਉਸ ਤਰ੍ਹਾਂ ਦੀ ਡਾਈਟ ਦੱਸੀ ਜਾਂਦੀ ਆ ਤੇ ਉਸ ਤਰੀਕੇ ਨਾਲ ਉਹ ਲੈ ਸਕਦਾ।
ਜੇ ਆਪਾਂ ਗੱਲ ਕਰੀਏ, ਤੁਸੀਂ ਦੱਸ ਗੱਲ ਕੀਤੀ ਕੋਲੇਸਟ੍ਰੋਲ ਦੀ, ਇਹ ਕੀ ਕਾਰਨ ਕੋਲੇਸਟ੍ਰੋਲ ਜਿਹੜਾ ਵੱਧ ਜਾਂਦਾ? ਕਿ ਤੁਹਾਡੇ ਕੋਲ ਕੋਲੇਸਟ੍ਰੋਲ ਦਾ ਕੋਈ ਇਲਾਜ ਹੈ ਕੋਈ ਤੁਹਾਡੇ 'ਚ?
ਹਾਂਜੀ, ਕੋਲੇਸਟ੍ਰੋਲ ਦਾ ਆਯੁਰਵੈਦ 'ਚ ਬਹੁਤ ਹੀ ਵਧੀਆ ਇਲਾਜ ਆ। ਉਹ ਸਿਰਫ ਵੀਹ ਤੋਂ ਵੀਹ ਦਿਨ ਤੋਂ ਲੈ ਕੇ ਤੇ ਇੱਕ ਮਹੀਨੇ ਤੱਕ ਕੋਲੇਸਟ੍ਰੋਲ ਜਿਹੜਾ ਵਾ ਉਹ ਖਤਮ ਹੋ ਜਾਂਦਾ ਵਾ, ਪਤਲਾ ਹੋ ਜਾਂਦਾ, ਬਲੱਡ ਜਿਹੜਾ ਆਪਣਾ ਲੈਵਲ ਆ ਉਹਦੇ ਤੇ ਆ ਜਾਂਦਾ ਵਾ ਇੱਕ ਮਹੀਨੇ ਦੇ ਵਿੱਚ ਵਿੱਚ, ਤੇ ਬਿਲਕੁਲ ਸਹੀ ਹੋ ਜਾਂਦਾ ਮਰੀਜ਼।
ਹੂੰ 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 ਸੋ ਆਪਾਂ ਗੱਲ ਕਰਦੇ ਹਾਂ ਡਾਕਟਰ ਸਾਹਿਬ, ਹੁਣ ਮੌਸਮ ਚੇਂਜ ਹੋ ਰਿਹਾ, ਸੋ ਸਰਦ ਰੁੱਤ ਜਿਹੜੀ ਸ਼ੁਰੂ ਹੋਣ ਜਾ ਰਹੀ, ਅਕਸਰ ਦੇਖਿਆ ਗਿਆ ਕਿ ਸਰਦ ਰੁੱਤ ਦੇ ਵਿੱਚ ਜਿਹੜੀਆਂ ਆਪਣੇ ਗੋਡਿਆਂ ਦੇ ਜੋੜ ਹੋ ਗਏ ਜਾਂ ਪਿੱਠ ਦਰਦ ਰਹਿਣੀ, ਇਹ ਮਤਲਬ ਕਿ ਆਮ ਹੀ ਦੇਖਣ ਨੂੰ ਮਿਲਦੇ ਨੇ। ਕੀ ਕਾਰਨ ਹੈ ਕਿ ਤੁਹਾਡੇ ਕੋਲ ਇਸ ਦਾ ਆਯੁਰਵੈਦਿਕ ਵਿੱਚ ਇਲਾਜ ਹੈਗਾ?
ਹਾਂਜੀ, ਇਹ ਜੋੜਾਂ ਦੇ ਵਿੱਚ ਵੀ ਉਹੀ ਕਾਰਨ ਆ। ਕਈਆਂ ਨੂੰ ਤੇ ਯੂਰਿਕ ਐਸਿਡ ਦੀ ਪ੍ਰੋਬਲਮ ਆ ਜਾਂਦੀ ਹੈ ਜਾਂ ਆਰਥਰਾਈਟਿਸ ਦੀ ਪ੍ਰੋਬਲਮ ਆ ਜਾਂਦੀ ਹੈ, ਜਿਹਨੂੰ ਆਪਾਂ ਗਠੀਆ ਕਹਿੰਦੇ ਆ।
ਹੂੰ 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 ਹੂੰ
ਨੰਬਰ ਦੋ, ਉਹ ਚਿਕਨਾਹਟ ਹੈ ਨਹੀਂ, ਉਹ ਖੁਰਾਕ ਹੈ ਨਹੀਂ ਆ, ਤੇ ਇਸ ਕਰਕੇ ਜੋੜਾਂ 'ਚ ਦਰਦ ਰਹਿਣੀ ਸ਼ੁਰੂ ਹੋ ਜਾਂਦੀ ਆ। ਕੈਲਸ਼ੀਅਮ ਦੀ ਘਾਟ ਹੋਣੀ, ਜਿਹਦੇ ਨਾਲ ਜੰਪ ਹੋ ਕੇ ਹੱਡੀ ਆਪਣੀ ਜਗ੍ਹਾ ਤੋਂ ਫਿਰ ਉਸੇ ਜਗ੍ਹਾ ਤੇ ਆਉਣੀ ਹੁੰਦੀ ਆ, ਉਹਦੀ ਵੀ ਘਾਟ ਹੋ ਜਾਂਦੀ ਆ।
ਹੂੰ ਹੂੰ ਹੂੰ
ਇਸ ਕਰਕੇ ਇੱਕ ਵੀਕਨੈਸ ਹੀ ਆ ਹੱਡੀਆਂ ਦੇ ਵਿੱਚ, ਜਿਹੜਾ ਕੈਲਸ਼ੀਅਮ ਘਟ ਜਾਂਦਾ ਵਾ ਤੇ ਆਪਣੇ ਪੇਨ ਸ਼ੁਰੂ ਹੋ ਜਾਂਦੀ ਆ।
ਹੂੰ ਹੂੰ ਹੂੰ
ਅਸੀਂ ਉਹਦੀ ਇੱਕ ਬੜੇ ਤਰੀਕੇ ਦੇ ਨਾਲ ਬਹੁਤ ਵਧੀਆ ਤੇਲ ਬਣਾਇਆ ਵਾ, ਉਹਦੇ ਨਾਲ ਇੱਕ ਬੜੇ ਤਰੀਕੇ ਨਾਲ ਮਾਲਿਸ਼ ਕਰਕੇ ਤੇ ਇੱਕ ਆਧੁਨਿਕ ਤਰੀਕੇ ਦੇ ਨਾਲ ਉਹ ਤੋਂ ਨੱਪ ਕੇ ਤੇ ਚਰਬੀ ਦੇ ਸੈੱਲ ਜਿਹੜੇ ਅੰਦਰ ਭੇਜੇ ਜਾਂਦੇ ਆ ਤੇ ਬਿਲਕੁਲ ਹੱਡੀ ਕੰਮ ਕਰਨੀ ਸ਼ੁਰੂ ਹੋ ਜਾਂਦੀ ਹੈ।
ਹੂੰ ਕਿ ਜੇ ਜਿਹੜੇ ਤੁਸੀਂ ਤੇਲ ਦੀ ਗੱਲ ਕੀਤੀ ਕਿ ਮਰੀਜ਼ ਆਪ ਵੀ ਘਰੇ ਵਰਤ ਸਕਦਾ ਕਿ ਉਹ ਮਰੀਜ਼ ਨੂੰ ਇੱਥੇ ਆਉਣਾ ਪਊਗਾ ਮਾਲਿਸ਼ ਕਰਾਉਣ ਵਾਸਤੇ?
ਨਹੀਂ, ਉਹ ਮਰੀਜ਼ ਨੂੰ ਇੱਕ ਵਾਰੀ ਤੇ ਆਉਣਾ ਪਵੇਗਾ, ਕਿਉਂਕਿ ਉਹਨੂੰ ਤਰੀਕਾ ਦੱਸਿਆ ਜਾਏਗਾ ਕਿ ਕਿਹੜੇ ਤਰੀਕੇ ਦੇ ਨਾਲ ਇਹਨੂੰ ਯੂਜ਼ ਕਰਨਾ ਵਾ।
ਹੂੰ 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 ਹੂੰ
ਉਹਨੂੰ ਅਸੀਂ ਨਾਲ ਵੀ ਦੇ ਦਈਦਾ ਜੇਕਰ ਉਹ ਚਾਹਵਾਨ ਹੋਵੇ ਲਿਜਾਣ ਦਾ, ਤੇ ਆਪ ਵੀ ਘਰੇ ਕਰ ਸਕਦਾ ਵਾ, ਪਰ ਉਹ ਬੜੇ ਤਰੀਕੇ ਦੇ ਨਾਲ ਕਰਨਾ ਪੈਂਦਾ, ਕਿਉਂਕਿ ਹਵਾ ਦੇ ਵਿੱਚ ਨਹੀਂ ਬਿਲਕੁਲ ਜਾਣਾ, ਸਰੀਰ ਨੂੰ ਹੀਟ ਦੇਣੀ ਪੈਂਦੀ ਆ।
ਹੂੰ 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 ਹੂੰ
ਇੱਕ ਸਲੋ ਮਾਲਿਸ਼ ਕਰਨੀ ਹੈ ਕਿ ਰੋਮਾਂ ਦੇ ਵਿੱਚ ਉਹ ਚਲੇ ਜਾਵੇ, ਉਹਨੂੰ ਦੱਬ ਕੇ ਨਹੀਂ ਮਲਿਆ ਜਾਂਦਾ, ਇੱਕ ਸਲੋ ਤਰੀਕੇ ਦੇ ਨਾਲ ਮਾਲਿਸ਼ ਕਰਨੀ ਪੈਣੀ ਆ ਔਰ ਉਹਦਾ ਤਰੀਕਾ ਦੱਸਿਆ ਜਾਏਗਾ, ਨਾਲ ਇੱਕ ਅੱਧੀ ਐਕਸਰਸਾਈਜ਼ ਦੱਸੀ ਜਾਏਗੀ।
ਹੂੰ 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 ਹੂੰ
ਜਿਸ ਤਰ੍ਹਾਂ ਪੇਸ਼ੈਂਟ ਨੂੰ ਪ੍ਰੋਬਲਮ ਆ ਉਸੇ ਤਰ੍ਹਾਂ ਦੀ ਉਹਨੂੰ ਐਕਸਰਸਾਈਜ਼ ਦੱਸੀ ਜਾਏਗੀ, ਉਹ ਆਪਣੇ ਆਪ ਹੀ ਠੀਕ ਹੋ ਜਾਏਗਾ ਪੰਦਰਾਂ ਤੋਂ ਵੀਹ ਦਿਨ ਦੇ ਅੰਦਰ।
ਹੂੰ ਹੂੰ ਸੋ ਡਾਕਟਰ ਸਾਹਿਬ, ਗੱਲ ਕਰਦੇ ਹਾਂ ਵੀ ਅਕਸਰ ਜਿੱਦਾਂ ਹੁਣ ਮੌਸਮ ਚੇਂਜ ਹੋ ਰਿਹਾ, ਕਈ ਤਰ੍ਹਾਂ ਦੀਆਂ ਜਿਹੜੀ ਬਿਮਾਰੀਆਂ ਉਹ ਘੇਰ ਲੈਂਦੀਆਂ ਨੇ, ਉਹ ਕੀ ਕਾਰਨ ਹੈਗਾ ਤੇ ਜਾਂ ਕਿਹੜੀਆਂ ਬਿਮਾਰੀਆਂ ਨੇ ਹੁਣ ਜਿਹੜੇ ਆ ਸਾਨੂੰ ਬਚ ਕੇ ਰਹਿਣਾ ਚਾਹੀਦਾ ਉਹਨਾਂ ਬਿਮਾਰੀਆਂ ਤੋਂ ਬਦਲਦੇ ਮੌਸਮ ਦੇ ਵਿੱਚ, ਇਹਦੇ ਬਾਰੇ ਸਾਨੂੰ ਦੱਸੋ ਕਿ ਉਹਦਾ ਆਯੁਰਵੇਦ ਦੇ ਵਿੱਚ ਕੀ ਇਲਾਜ ਹੈਗਾ?
ਦੇਖੋ ਜੀ, ਇਹਨਾਂ ਦਿਨਾਂ ਦੇ ਵਿੱਚ ਨਜ਼ਲਾ ਰੇਸ਼ਾ ਜ਼ਿਆਦਾ ਆਉਣਾ ਔਰ ਬੁਖਾਰ, ਕਿਉਂਕਿ ਮੌਸਮ ਚੇਂਜ ਹੋ ਰਿਹਾ, ਗਰਮ ਸਰਦ ਰੁੱਤ ਹੋਈ ਹੈ, ਇਹਦੇ ਵਿੱਚ ਬਜ਼ਾਰੀ ਫਾਸਟ ਫੂਡ ਤੋਂ ਬਚੋ, ਤਲੀਆਂ ਚੀਜ਼ਾਂ ਵਗੈਰਾ ਤੋਂ ਪਰਹੇਜ਼ ਕਰੋ, ਇੱਕ ਸਰੀਰ ਦੀ ਵਰਜਿਸ਼ ਜ਼ਰੂਰ ਕਰੋ। ਨੰਬਰ ਦੋ, ਰਾਤ ਦਾ ਖਾਣਾ ਖਾ ਕੇ ਵੀਹ ਮਿੰਟ ਜ਼ਰੂਰ ਘੁੰਮੋ, ਕਿਉਂਕਿ ਲੀਵਰ ਦੇ ਉੱਤੇ ਰੋਟੀ ਪਈ ਰਹਿੰਦੀ ਆ, ਉਹਦੇ ਨਾਲ ਗੈਸ ਬਣਨੀ ਸ਼ੁਰੂ ਹੋ ਜਾਂਦੀ, ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ ਔਰ ਲੀਵਰ ਭਾਰਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਸਵੇਰੇ ਤੇ ਆਪਾਂ ਰੋਟੀ ਖਾ ਕੇ ਘੁੰਮਦੇ ਰਹਿੰਦੇ ਹਾਂ, ਰਾਤ ਦੇ ਖਾਣੇ ਤੋਂ ਬਾਅਦ ਵੀਹ ਮਿੰਟ ਜ਼ਰੂਰ ਘੁੰਮੋ ਕਿ ਆਪਣਾ ਖਾਣਾ ਜਿਹੜਾ ਹਜਮ ਹੋ ਜੇ ਤੇ ਆਪਾਂ ਇਹਨਾਂ ਬਿਮਾਰੀਆਂ ਦੇ ਸ਼ਿਕਾਰ ਨਾ ਹੋਈਏ।
ਡਾਕਟਰ ਸਾਹਿਬ, ਇਹ ਦੇਖਿਆ ਜਾਵੇ ਜੇ ਰਾਤ ਦਾ ਖਾਣਾ ਛੱਡ ਦਿੱਤਾ ਜਾਵੇ ਜਾਂ ਕੁਝ ਉਹੋ ਜਿਹਾ ਖਾਧਾ ਜਾਵੇ ਵੀ ਵੀ ਲੀਵਰ ਤੇ ਵੀ ਜਿਹੜਾ ਭਾਰ ਨਾ ਪਵੇ, ਉਹ ਕੀ ਖੱਪ ਖਾ ਸਕਦੇ ਆ?
ਨਹੀਂ, ਇਹ ਦੇਖੋ ਜੀ, ਜੇ ਆਪਣੇ ਸਰੀਰ ਦੀ ਵਰਜਿਸ਼ ਦੇ ਹਿਸਾਬ ਨਾਲ ਜੇ ਆਪਣਾ ਕੰਮ ਕੋਈ ਜ਼ੋਰ ਦਾ ਵਾ ਤੇ ਖਾਣਾ ਤਾਂ ਆਪਾਂ ਨੂੰ ਖਾਣਾ ਬਹੁਤ ਜ਼ਰੂਰੀ ਹੈ। ਤੇ ਜੇਕਰ ਆਪਾਂ ਬਿਲਕੁਲ ਵਿਹਲੇ ਰਹਿੰਦੇ ਆ ਤੇ ਫਿਰ ਆਪਾਂ ਨਾਰਮਲ ਖਾਣਾ ਵੀ ਖਾ ਸਕਦੇ ਹਾਂ, ਜਿਵੇਂ ਸੈਲਡ ਵਗੈਰਾ ਖਾ ਲਓ, ਕੋਈ ਦੁੱਧ ਵਗੈਰਾ ਪੀ ਲਓ, ਉਹ ਵੀ ਲੈ ਸਕਦੇ ਹਾਂ। ਬਾਕੀ ਜੇ ਆਪਾਂ ਖਾਣਾ ਖਾ ਵੀ ਲਿਆ ਤਾਂ ਉਹਨੂੰ ਹਜਮ ਕਰਨ ਵਾਸਤੇ ਕੋਈ ਵੀਹ ਤੋਂ ਪੱਚੀ ਮਿੰਟ ਘੁੰਮੋ। ਔਰ ਜਿਹੜੇ ਲੋਕ ਜ਼ਿਆਦਾ ਜ਼ੋਰ ਦਾ ਕੰਮ ਕਰਦੇ ਨੇ, ਉਹਨਾਂ ਨੂੰ ਤਾਂ ਜ਼ਰੂਰਤ ਹੀ ਨਹੀਂ ਕਿਸੇ ਚੀਜ਼ ਦੀ, ਉਹ ਤਾਂ ਆਪਣੇ ਆਪ ਹੀ ਹਜਮ ਹੋ ਜਾਂਦਾ ਉਹਨਾਂ ਦਾ।
ਸੋ ਡਾਕਟਰ ਸਾਹਿਬ, ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਂ ਦੇਖ ਰਿਹਾ ਸੀ ਕਿ ਤੁਸੀਂ ਇੱਕ ਮਰੀਜ਼ ਦੇ ਗੋਡਿਆਂ ਦੇ ਆਲੇ ਦੁਆਲੇ ਜਿਹੜੀ ਰੱਸੀ ਉਹ ਜਿਹੜੀ ਬੰਨ ਰਹੇ, ਉਹ ਕੀ ਕਰ ਰਹੇ? ਕੋਈ ਜਾਦੂ ਟੂਣਾ ਜਾਂ ਕੀ ਕਰ ਰਹੇ ਹੋ? ਮੈਨੂੰ ਸਮਝ ਲੱਗੀ ਨਹੀਂ।
ਨਹੀਂ ਜੀ, ਉਹ ਇੱਕ ਆਪਣਾ ਚਰਬੀ ਦੇ ਸ- ਜਿਹੜੀ ਉੱਪਰੋਂ ਗੋਡੇ ਦੇ ਤਾਂ ਥ- ਥੱਲੇੋਂ ਪਿੰਨੀ ਤੇ ਉਹਨੂੰ ਟਾਈਟ ਕਰਕੇ ਤੇ ਗੋਡੇ ਵੱਲ ਨੂੰ ਚਰਬੀ ਨੂੰ ਲਿਆਉਣ ਦੀ ਕੋਸ਼ਿਸ਼ ਕਰਦੇ ਆ ਉਹਦੇ ਨਾਲ, ਕਿਉਂਕਿ ਪਹਿਲਾਂ ਉੱਪਰ ਹੁੰਦਾ ਗੋਡਾ, ਜਦੋਂ ਅਸੀਂ ਬੰਨ੍ਹਦੇ ਆ ਫਿਰ ਅਸੀਂ ਹੌਲੀ ਹੌਲੀ ਲੱਤ ਨੂੰ ਥੱਲੇ ਲੈ ਜਾਂਦੇ ਆ। ਉਹਦੇ ਨਾਲ ਚਰਬੀ ਜਿਹੜੀ ਆ ਇੱਕਦਮ ਫਿਰ ਗੋਡੇ ਦੇ ਆਲੇ ਦੁਆਲੇ ਘਿਰ ਜਾਂਦੀ ਆ। ਅਸੀਂ ਫਿਰ ਉਹ ਹੀਟ ਵਾਲਾ ਤੇਲ ਜਿਹੜਾ ਉਹਨੂੰ ਮਲਦੇ ਆ, ਉਹਦੇ ਨਾਲ ਚਰਬੀ ਦੇ ਸੈੱਲ ਅੰਦਰ ਨੂੰ ਜਾਣੇ ਸ਼ੁਰੂ ਹੋ ਜਾਂਦੇ ਆ, ਕਿ ਜਿਹੜਾ ਕਿ ਯਕਦਮ ਉਸੇ ਟਾਈਮ ਹੀ ਦਸ ਮਿੰਟ ਬਾਅਦ ਅਸੀਂ ਪੇਸ਼ੈਂਟ ਨੂੰ ਕਹਿੰਦੇ ਕਿ ਤੁਰ ਕੇ ਦਿਖਾ। ਜੇ ਕੋਈ ਬਿਲਕੁਲ ਹੀ ਝੋਲ ਮਾਰਦਾ ਆਇਆ, ਹਿਲਦਾ ਆਇਆ ਮੰਨ ਲਓ, ਤਾਂ ਬਿਲਕੁਲ ਸਹੀ ਤਰੀਕੇ ਨਾਲ ਜਾਵੇਗਾ। ਪੰਜ ਤੋਂ ਦਸ ਮਿੰਟ ਦੇ ਅੰਦਰ ਹੀ ਬਿਲਕੁਲ ਸਹੀ ਤਰੀਕੇ ਨਾਲ ਜਾਵੇਗਾ। ਔਰ ਉਹਦੇ ਲਈ ਜਿਹੜੀ ਕੋਈ ਮੈਡੀਸਨ ਦੀ ਜ਼ਰੂਰਤ ਆ, ਉਹ ਉਹਨੂੰ ਦਿੱਤੀ ਵੀ ਜਾਂਦੀ ਹੈ, ਕਿਉਂਕਿ ਕੈਲਸ਼ੀਅਮ ਬਣਨਾ ਤਾਂ ਬਹੁਤ ਜ਼ਰੂਰੀ ਆ ਨਾ, ਕਿ ਜੋੜ ਖਾਲੀ ਹੁੰਦੇ ਆ। ਮੈਂ ਆਮ ਵੇਖਿਆ ਕਿ ਮੇਰੇ ਕੋਲ ਜਿੱਦਾਂ ਦੇ ਪੇਸ਼ੈਂਟ ਆ ਰਹੇ ਆ, ਆ ਮੇਰੇ ਕੋਲ ਬੀਬੀਆਂ ਦੋ ਤਿੰਨ ਆਈਆਂ, ਉਹਨਾਂ ਦੇ ਬਿਲਕੁਲ ਹੀ ਚੱਪਣੀਆਂ ਉੱਤੋਂ ਖੜਕ ਰਹੀਆਂ ਸੀਗੀਆਂ ਤੇ ਉਹ ਉੱਤੇ ਭਲ ਜੀ ਗੋਡਿਆਂ ਤੇ ਪਈ ਸੀਗੀ, ਕੋਈ ਸੋਜਸ਼ ਵਗੈਰਾ ਵੀ ਨਹੀਂ ਸੀ, ਨਾ ਉਹਨਾਂ ਨੂੰ ਕੋਈ ਯੂਰਿਕ ਐਸਿਡ ਵਗੈਰਾ ਸੀ। ਉਹ ਆਪਣਾ ਨਾ- ਨਾ- ਜਿਵੇਂ ਖਾਣਾ ਗਲਤ ਖਾਣ ਦੇ ਨਾਲ ਸਰੀਰ ਫੁੱਲ ਜਾਂਦੇ ਨੇ ਤੇ ਇੱਕ ਭਲ ਜੀ ਸਰੀਰ ਤੇ ਪੈ ਜਾਂਦੀ ਆ, ਜਾਂ ਜ਼ਿਆਦਾ ਮੈਡੀਸਨ ਪੇਨ ਕਿਲਰ ਲੈਣ ਨਾਲ ਕਿਡਨੀਆਂ ਦੀ ਪ੍ਰੋਬਲਮ ਆ ਜਾਂਦੀ ਆ, ਉਹਨਾਂ ਦੇ ਨਾਲ ਵੀ ਭਲ ਪੈ ਜਾਂਦੀ ਆ ਤੇ ਉਹ ਜੋੜ ਬਿਲਕੁਲ ਹੀ ਖਾਲੀ ਰਹਿਣੇ ਸ਼ੁਰੂ ਹੋ ਜਾਂਦੇ, ਚਿਕਨਾਹਟ ਬਣਦੀ ਨਹੀਂ ਆ ਤੇ ਫਿਰ ਉਹ ਦਰਦਾਂ ਸ਼ੁਰੂ ਹੋ ਜਾਂਦੀ ਆ।
ਸੋ ਡਾਕਟਰ ਸਾਹਿਬ ਨੇ ਦੱਸਿਆ ਕਿ ਵੀ ਜਿਵੇਂ ਇਹ, ਅ, ਜੋੜਾਂ ਦੇ ਦਰਦ ਨੇ, ਸਲਿੱਪ ਡਿਸਕ, ਰੀਹ ਦੀ ਦਰਦ, ਰੀੜ੍ਹ ਦੀ ਹੱਡੀ ਦਾ ਦਰਦ, ਸੋ ਉਹਦੇ ਇਲਾਜ ਵਾਸਤੇ ਮਰੀਜ਼ ਨੂੰ ਪਹਿਲਾਂ ਇੱਕ ਵਾਰੀ ਇੱਥੇ ਸ਼ਾਪ ਤੇ ਆਉਣਾ ਪਵੇਗਾ। ਸੋ ਡਾਕਟਰ ਸਾਹਿਬ, ਗੱਲ ਕਰਦੇ ਹਾਂ ਵੀ ਇਹ ਦੁਕਾਨ ਕਿੱਥੇ, ਤੁਹਾਡਾ ਐਡਰੈਸ ਕੀ ਹੈ?
ਦੇਖੋ ਜੀ, ਮੇਰੀ ਦੁਕਾਨ ਡਿਸਟ੍ਰਿਕਟ ਕਪੂਰਥਲਾ, ਤਹਿਸੀਲ ਭੁਲੱਥ, ਵਿਲੇਜ ਬੇਗੋਵਾਲ, ਟਾਊਨ ਆ, ਛੋਟਾ ਸ਼ਹਿਰ ਆ ਬੇਗੋਵਾਲ, ਕਪੂਰਥਲਾ ਡਿਸਟ੍ਰਿਕਟ, ਮੇਨ ਬਾਜ਼ਾਰ ਦੇ ਵਿੱਚ ਬੇਗੋਵਾਲ ਗੁਰੂ ਤੇਗ ਬਹਾਦਰ ਕਲੀਨਿਕ ਆ। ਉਹ ਮੇਰੇ ਵੀ ਬੇਗੋਵਾਲ ਪਹੁੰਚ ਕੇ ਕਿਸੇ ਨੂੰ ਵੀ ਪੁੱਛ ਸਕਦੇ, ਕਿਉਂਕਿ ਬਹੁਤ ਪੁਰਾਣਾ ਕਲੀਨਿਕ ਹੋ ਗਿਆ, ਵੀਹ ਪੱਚੀ ਸਾਲ ਹੋ ਗਏ ਆ, ਤੇ ਤਕਰੀਬਨ ਤੁਹਾਨੂੰ ਉੱਥੇ ਪਤਾ ਲੱਗ ਹੀ ਜਾਣਾ। ਨਹੀਂ ਪਤਾ ਲੱਗਦਾ ਤਾਂ ਮੇਰੇ ਵੀਰ ਮੈਨੂੰ ਫੋਨ ਕਰ ਸਕਦੇ ਆ ਤੇ ਉਹਨਾਂ ਨੂੰ ਲੋਕੇਸ਼ਨ ਵਗੈਰਾ ਪਾਈ ਜਾਵੇਗੀ, ਉਹ ਲੋਕੇਸ਼ਨ ਦੇ ਹਿਸਾਬ ਨਾਲ ਮੇਰੇ ਕੋਲ ਪਹੁੰਚ ਸਕਦੇ ਆ।
ਸੋ ਇਹ ਸਨ ਡਾਕਟਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਜੋੜਾਂ ਦੇ ਦਰਦ ਦੇ ਇਲਾਜ ਬਾਰੇ ਸਾਨੂੰ ਜਾਣਕਾਰੀ ਦਿੱਤੀ। ਸੋ ਉਮੀਦ ਹੈ ਤੁਹਾਨੂੰ ਇਹ ਜਿਹੜੀ ਵੀਡੀਓ ਪਸੰਦ ਹੋਏ- ਆਈ ਹੋਵੇਗੀ। ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਇਸ ਨੂੰ ਅੱਗੇ ਤੋਰਨਾ। ਸੋ ਅਗਲੇ ਐਪੀਸੋਡ ਦੇ ਵਿੱਚ ਅਸੀਂ ਫਿਰ ਡਾਕਟਰ ਸਾਹਿਬ ਨਾਲ ਇੱਕ ਨਵੇਂ ਵਿਸ਼ੇ ਤੇ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।